ਸਸੀਗਾ ਅੱਛਾ ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਮ ਤੇ ਹਾਲਾਤ ਬਹੁਤ ਮਾੜੇ ਆ ਜਿਹਦਾ ਮਾਰਕ ਹੁਣੇ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ ਅੱਛਾ ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ ਨਹੀਂ ਅ ਜੇ ਜਨਰੇਟਰ ਮੋਟਰ ਸਭ ਚੱਲ ਰਹੀ ਜੀ ਲਾਈਟ ਹੈ ਨਹੀਂ ਜਨਰੇਟਰ ਚੱਲੀ ਜਾਂਦੀ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਬਾਰਿਸ਼ ਦਾ ਪਾਣੀ ਬੱਤੇ ਡਿਜ਼ਾਈਨ ਹੀ ਨਾ ਸੀ ਹੋ ਰਿਹਾ ਕਿੰਨਾ ਸਰ ਕਿੰਨਾ ਸਰ ਖੜਦਾ ਹਾਂ ਜੀ ਉਹ ਹੁਣ ਜੋਸਪੋ ਹੁਣ بارش ਹੋ ਗਈ ਆ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਏ ਜੇ ਰਾਤ ਨੂੰ ਮਤਲਬ 12:00 12:30 ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਮੇਰਾ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀਆਂ ਨਾ ਹਾਂ ਪਾਣੀ ਉਹਦੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਰਨ ਦੇ ਚਾਰ ਦੇ ਪ੍ਰਕਾਰ ਕਰਾਇਆ ਪਾਣੀ ਵਸਤੇ ਹੁੰਦੇ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਚ ਨਹੀਂ ਨਹੀਂ ਇੰਨਾ ਤਾਂ ਨਹੀਂ ਹੁੰਦਾ ਮੈਂ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਆ ਇਹ ਹੋਲੀ ਹੋਣੀ ਹੈ ਐਨ ਬਿਰਲੌਰ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਆ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਉਹ ਨਹੀਂ ਆ ਗਈ ਚਲਾਈਆਂ ਨੇ ਡਰੇਨਿੰਗ ਦੀਆਂ ਮੋਟਰਾਂ ਲੱਗੀਆਂ ਨੇ ਛੱਪੜਾਂ ਦੇ ਹਾਂ ਉਹ ਲੱਗੀਆਂ ਉਹ ਦੋਨੇ ਅੰਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਨੂੰ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਪੈਂ ਗਈ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਰ ਡਿਸਪੋਲ ਬਣੀ ਕੋ ਵਾਰਡ ਨੰਬਰ 14 ਹੀ ਬਣੀ ਹੋਈ ਆਪਣੀ ਜੀ ਅੱਛਾ ਉਹ ਦੋਵੇਂ ਮਤਲਬ ਉਹ ਦੋ ਯਾਰ ਡੰਡ ਡੰ ਉਹਨਾਂ ਦੀ ਨਹੀਂ ਹੁੰਦੀ ਅਸੀਂ ਦੱਸਦੇ ਆਂ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੁਸੀਂ ਅੱਪਕਲ ਨੂੰ ਯੋ ਸਾਹਿਬ ਹੀ ਹੋਣਗੇ ਉਹਨਾਂ ਨੂੰ ਪੁੱਛ ਲਓ ਉਹਨੇ ਟੈਂਡਰ ਨੂੰ ਲੈ ਸੀ ਮੋਟਰ ਉਹਨਾਂ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋ ਰਿਹਾ ਤੇ ਖਰਚਾ ਦਾ ਕੋਈ ਉਹ ਦੋ ਚਾਰ ਬੰਦਿਆਂ ਲੱਗਦੇ ਮੋਟਰਾਂ ਲੱਗੀਆਂ ਹੋਈਆਂ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿ ਕੋ ਇਹਨਾਂ ਨੇ ਮੋਟਰਾਂ ਟੈਂਡਰ ਲਾਇਆ ਸੀ ਨਗਰ ਕੌਂਸਲ ਨੇ ਇਹਨਾ ਬਹੁਤ ਪਹਿਲਾਂ ਜਦੋਂ ਸੀਮ ਬਣਾ ਸੀ ਉਦੋਂ ਦੋ ਪੁਆਇੰਟ ਬਣਵਾਦੇ ਸੀ ਤੇ ਸ਼ਮਸ਼ਾਨ ਘਾਟ ਸੀ ਕੋਆਰ ਨੰਬਰ 1 ਨੇ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ला ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੋ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆਜ ਸਪੀਡ ਵਧ ਜੂਗੀ ਪਾਣੀ ਦਾ ਚੁੱਕੀ ਜਾਊਗਾ ਲੈ ਤਾਂ ਫਿਰ ਇੰਨੀ ਕੀ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੈਂ ਉਹ ਯੂ ਸਾਹਿਬ ਦੇ ਧਿਆਨ ਚੀ ਸਾਰੀ ਚੀਜ਼ ਯੂ ਸਾਹਿਬ ਦੇ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਉਹਨਾਂ ਦੇ ਚਲਾ ਦੇਗੇ ਗੱਲ ਵੀ ਚਲਾ ਦੇਣੀ ਬਾਤ ਹਰ ਸੀ ਉਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮਮ ਡੁੱਬਦੇ ਫਿਰਦੇ ਆ ਮੈਂ ਜੇ ਬਾਰਿਸ਼ ਹੋਣ ਲੋਕੀ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਗਾਂਦ ਬਿਲੌਰ ਤੋਂ ਹੀ ਨਿਕਲਦੇ ਨੇ ਛੱਪੜ ਜਾਂਦੇ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਗਲਤ ਮੈਂ ਵੀ ਆਪਣੇ ਸਟਾਰਮ ਸੀਲ ਪੰਜਾਬ ਕਿਸੇ ਸ਼ਹਿਰ ਕੀ ਨਹੀਂ ਨਹੀਂ ਇੰਨਾ ਤਾਂ ਕਿਤੇ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ ਇੱਕ ਟੀਜੀ ਗੱਲ ਕਰਦਾਂਗੇ ਜੀ ਇਹੋ ਸਭ ਸਸਤੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਸੀਵਰੇਜ ਬੋਰਡ ਤੇ ਮੇਰੇ ਕੋਲੇ ਖੜਾ ਆਇਆ ਤਾਂ ਕਹਿੰਦਾ ਇਹ ਚਲਾਉਂਦਾ ਲਮੋਰ ਤਰਾ ਤੁਸੀ ਜਿਲਾਉਣੀ ਮੈਂ ਮੈਂ ਉਹਨਾਂ ਹੈਂਡਓਵਰ ਹੀ ਉਹਨਾਂ ਕਿਤੇ ਕਮਾਦ ਉੱਪਰ ਮੈਂ ਕਾਗਜ਼ ਦਾ ਡਾਕੂ ਹੋ ਗਿਆ ਨਾ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ ਕਿਹਨੇ ਹੈਂਡਓਵਰ ਉਹਨਾਂ ਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਤਾਂ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦਾ ਕੰਸਰਨ ਨਹੀਂ ਕਹੀ ਜਾਂਦਾ ਨਾ ਮੱਕੜ ਮੇਰੇ ਕੋਲੇ ਖੜਾ ਯੋਸ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤਾ ਉਹਨੇ ਐਮਸੀ ਨੇ ਟੇਕਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ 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 ਤੂੰ ਸੀ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਹਾਲੋ ਆਓ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆਂ ਮੈਂ ਝੂਠ ਨਹੀਂ ਬੋਲਦਾ ਹਾਂ ਕਲੀਅਰ ਕਹੂੰਗਾ ਨਹੀਂ ਮੈਂ ਇਹੋ ਸਾਹਿਬ ਤੇ ਇਹੋ ਹਾਂ ਤੁਸੀਂ ਦੋਨੇ ਆ ਮੇਰੇ ਕੋਲ ਰੱਖੀ ਵੀ ਹੈ ਜੀ ਮੀਟਿੰਗ ਰੱਖੀ ਹੋਈ ਹੈ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫਾੜੀ ਜੀ ਮੈਂ ਉਹਨੇ ਟੇਕਓਵਰ ਕੀਤੇ ਪਹਿਲਾਂ ਡਰੇਨੇਜ ਵਿਭਾਗ ਕੋਲ ਸੀਗੇ ਇਹਨੇ ਚਲ ਜੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਚ ਮੈਂ ਤੁਹਾਨੂੰ ਦੱਸਦਾ ਨੇ ਇਹਨਾਂ ਗਲਤ ਕਿੰਨੇ ਵੀ ਸੀਲ ਜੀ ਸੀਲ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ 100% ਜੇਨਰੇਟਰ ਚੱਲ ਜੇ ਮੈਮ ਨੇ ਲਵਾਏ ਸਾਰੇ ਚੱਲ ਜੀ ਜਾਂਦੇ। ਚਲੋ ਕੋਈ ਨਹੀਂ ਕੱਢਦੇ ਗੱਲ। ਹਮ ਆਜੋ ਸਾਰੇ। ਇਹ ਜਿੱਥੇ ਟੋਆ ਕਹਿੰਦਾ ਸੀਗਾ ਪੱਟਿਆ ਪੈਡਾ। ਪ੍ਰਲਾਦ ਚੌਂਕ ਜੀ। ਪ੍ਰਲਾਦ ਚੌਂਕ। ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ। ਹਾਂ ਜੀ। ਹੱਥੇ ਕੋਈ ਡਿੱਗ ਪਵੇ ਵਿੱਚ। ਕਰਦੇ ਆ ਜੀ ਉਹ ਮਕਰ ਸਾਹਿਬ ਨੂੰ ਕਹਤਾ ਸੀ ਵਸੇ ਮੈਂ ਪ੍ਰਲਾਦ ਚੌਂਕ ਦਾ ਦੇ ਉੱਥੇ। ਕਿਆ ਸਿਕਾ ਹਾਂਜੀ ਹਾਂਜੀ ਮਾਣੋਂ ਆਈ ਵੀ ਦੱਸਦੇ ਮੈਂ ਖਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹਾਂ ਸਭ ਕੁਝ ਗੱਲ ਤਾਂ ਇਹਨਾਂ ਦੀ ਕਰਨ ਦੀ ਹੈ ਹੂੰ ਇਹ ਥੋੜਾ ਜਿਹਾ ਜ਼ਿਆਦਾ ਕੋ ਕਰਦੇ ਆ ਮੈਡਮ ਜੋਮਾ ਸੈਂਟਰ ਪੁਆਇੰਟ ਹੈ ਜੀ ਬਾਜ਼ਾਰ ਦਾ ਆਹਾਂ ਹਾਂਜੀ ਇੱਥੇ ਵੀ ਆ ਹਾਲ ਹੈ ਤੁਸੀਂ ਤੁਸੀਂ ਆਓ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਕਹਿੰਦੇ ਰਾਤ ਤਾਂ ਹੀ ਨਿਕਲਦਾ ਹੀ ਨਹੀਂ ਆ ਖੜੇ ਹੀ ਆ ਲੋਕ ਰਾਤ ਤਾਂ ਹੀ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਂ ਪਤਾ ਕਰਦਾ ਹਾਂ ਕਿ ਇਹਨਾਂ ਦੀ ਇਹ ਨਹੀਂ ਚਾਹੀਏ ਨਾ ਉਦੋਂ ਰੋਟੀ ਅਸੀਂ ਘਰੋਂ ਖਾਣੀ ਆ ਸਾਰੇ ਦੁਕਾਨਦਾਰ ਖੜੇ ਆ ਇੱਥੇ ਪੂਰਾ ਹਾਲ ਹੈ ਜੀ ਇਹਨਾਂ ਦੇ ਨਾ ਤਮੀ ਪਈ ਜਾਣਾ ਤੇ ਹਮ ਤਾਂ ਤੁਹਾਨੂੰ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਆ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਆਉਜੀ ਉਹ ਮੈਂ ਆਦਿ ਸਾਰੇ ਢੇੜਾ ਲਾ ਕੇ ਆਈਆਂ ਬਾਜ਼ਾਰ 'ਚ ਪਰ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਐਨ ਦਾ ਜਰੂਰ ਆ। ਕਿੰਨੇ ਸਾਲਾਂ ਦੀ ਐ ਇਸ ਮਸਕੂ ਪੁਰਾਣਾ ਹੈ। ਪੁਰਾਣਾ। ਸਾਡੇ ਦੇਖਣਾ ਹੀ ਨਹੀਂ ਪਾਣੀ ਦੇ। ਪਾਣੀ ਦਾ ਹੁੰਦਾ ਜੀ। ਕਰ ਟੱਪ ਉਦੀ ਜੁੱਫਾ ਟੱਪ ਤੇਜ਼ੀ ਨਾਲ ਭਜਦੀਆਂ ਜਿਵੇਂ ਇਹ ਲੰਮੀ ਵਸੂ ਹਾਂ। ਹਾਂ ਹਾਂ। ਕਈ ਵੇਰ ਰਾਤ ਨੂੰ ਹੀ ਕਰਨਾ ਕਰਉ ਆਣਾ ਪੈਂਦਾ ਦੁਕਾਨ ਦਾ ਸਾਮਾਨ ਚੱਕ ਕੇ ਉੱਤੇ ਰੱਖਣਾ ਬੰਦਾ ਕੁੰਟਾ ਵਿੱਚ ਵੜ ਜਾਂਦਾ। ਹਾਂ ਜੀ ਹਾਂ ਜੀ। ਇਹਨਾਂ ਬੁਰਾ ਹਾਲ। ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ।